ਇਹ ਵੀ ਬੰਦ ਕਰੋ ਤੇ ਕੁੱਤੇ ਕਿਉਂ ਨਹੀਂ ਲਾਈਟਾਂ ਬੰਦ ਕਰਦੇ? ਇਹ ਵੀ ਲਾਈਟਾਂ ਬੰਦ ਕਰੋ, ਉਹ ਵੀ ਸਾਨ ਹੈ ਸਾਡੇ ਵਰਗੇ ਯਾਰ। ਯਾਰ, ਇੱਕ ਗੱਲ ਦਾ ਜਵਾਬ ਦੇ, ਡਾਕਟਰ ਹੈ, ਉਹਨਾਂ ਨੂੰ ਲਿਖ ਕੇ ਦੇ ਨੂੰ ਟੈਸਟ ਕਰਾ ਦੇਣੀ ਹੋਵੇ। ਮੈਨੂੰ ਤਾਂ ਚੰਗੇ ਬਣੇ ਟੈਸਟ ਲਿਖ ਕੇ ਦੇ ਦੇ ਤੇਰੇ ਕੋਲ ਬੰਦ। ਹਾਂ, ਸਾਰੀ ਤੱਕ ਭੈਣ ਚੋਦ।
ਬਹਿ ਜਾ ਉੱਥੇ, ਬਹਿ ਜਾ ਉੱਥੇ, ਧਰਨਾ ਪਾ ਦੋ, ਪਾ ਦੋ ਉੱਥੇ, ਬਹਿ ਜਾਓ।
ਹਾਂ ਯਾਰ, ਇਹਨਾਂ ਨੇ ਹੁਣ ਮੈਨੂੰ ਭੇਜਿਆ ਪਹਿਲਾਂ ਅੰਦਰ, ਮੈਨੂੰ ਯਾਰ ਟੈਸਟ ਕਰਾਉਣਾ ਕਿ ਟੈਸਟ ਨਹੀਂ।
ਨਾ ਤਿੰਨ ਘੰਟੇ ਹੋ ਗਏ ਲਾਈਟ ਆਈ ਹੈ ਜੀ। ਜਨਰੇਟਰ ਵਾਲੇ ਕੋਲ ਜਾਂਦੇ ਆ, ਜਨਰੇਟਰ ਵਾਲਾ ਕਹਿੰਦਾ ਜੀ ਸਾਡੇ ਕੋਲ ਤੇਲ ਹੈ ਨਹੀਂ। ਜਨੈ ਜੇਈ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਜੀ ਅਸੀਂ ਜਨਰੇਟਰ ਵਾਲੇ ਨੂੰ ਫੋਨ ਕੀਤਾ ਜੀ, ਆ ਰਿਹਾ ਤੇਲ ਲੈ ਕੇ। ਆਹ ਨੰਬਰ ਹੈਗਾ ਜੀ ਸਾਡੇ ਕੋਲ। ਅਸੀਂ ਜਨਰੇਟਰ ਵਾਲੇ ਨੂੰ ਫੋਨ ਕੀਤਾ, ਜਨਰੇਟਰ ਵਾਲਾ ਕਹਿੰਦਾ ਜੀ ਦੇਖਦੇ ਹਾਂ ਜੀ, ਜੇ ਤੇਲਦਾਰ ਮਿਲ ਗਿਆ ਤਾਂ ਆ ਜਾਊਂਗਾ ਜੀ, ਨਹੀਂ ਤਾਂ ਮੈਂ ਨਹੀਂ ਆਉਂਦਾ ਜੀ, ਮੈਂ ਆਟੋ ਤੇ ਆ ਰਿਹਾ। ਗਰਾਊਂਡ ਫਲੋਰ ਤੇ ਲਾਈਟ ਚੱਲ ਰਹੀ ਹੈ, ਜਨਰੇਟਰ ਚੱਲ ਰਿਹਾ ਹੈ। ਉੱਪਰ ਬੱਚਿਆਂ ਵਾਲੇ 'ਚ ਸਾਰੇ ਬੰਦ ਪਏ ਨੇ, ਬੱਚੇ ਮਰਨ ਕਿਨਾਰੇ ਪਏ ਨੇ ਜੀ। ਜਾਂ ਤਾਂ ਫਿਰ ਉਹ ਵੀ ਬੰਦ ਕਰੋ ਜੀ ਜਿਹੜਾ ਚੱਲਦਾ, ਨਹੀਂ ਤਾਂ ਫਿਰ ਸਾਡਾ ਚਲਾਓ। ਇੱਥੇ ਫਾਇਦਾ ਕੀ ਹੋਇਆ ਏਡੇ ਏਡੇ ਜਨਰੇਟਰ ਰੱਖਿਆਂ ਦਾ?
ਦਿੱਕਤ ਵੀਰੇ ਇਹੀ ਆ, ਜੱਚਾ ਬੱਚਾ ਵਾਰਡ ਦੇ ਵਿੱਚ ਲਾਈਟ ਹੈ ਨਹੀਂ ਗੀ। ਓਨਲੀ ਫਸਟ ਫਲੋਰ ਤੇ ਆ, ਉਹ ਵੀ ਸਿਰਫ ਨਰਸਾਂ ਡਾਕਟਰਾਂ ਵਾਸਤੇ, ਸਟਾਫ ਵਾਸਤੇ ਓਨਲੀ ਲਾਈਟ ਆ। ਉੱਪਰ ਹੋਰ ਕਿਤੇ ਬੱਚੇ ਪਏ ਆ, ਵੈਂਟੀਲੇਟਰ ਤੇ ਪਏ ਆ, ਉੱਪਰ ਬੱਚੇ ਵੈਂਟੀਲੇਟਰ ਤੇ ਪਏ ਆ। ਕਿਸੇ ਦਾ ਆਪਰੇਸ਼ਨ ਹੋ ਰਿਹਾ, ਕਿਸੇ ਦਾ ਕੁਛ ਹੋ ਰਿਹਾ, ਕਿਸੇ ਦੀ ਕੋਈ ਉਹ ਨਹੀਂ ਗੀ ਵੀ ਉੱਤੇ ਮਰ ਜੇ ਕੋਈ, ਜੋ ਮਰਜ਼ੀ ਹੋਵੇ। ਇਹਨਾਂ ਦਾ ਲਾਗੇ ਛਿਆਹਠ ਹਜ਼ਾਰ ਕੇ ਵੀ ਆ ਗ੍ਰਿਡ ਆ, ਉਹ ਸਿਰਫ ਇੱਥੋਂ ਤਿੰਨ ਸੌ ਮੀਟਰ ਦੀ ਦੂਰੀ ਤੇ ਆ, ਉਹਦੀਆਂ ਤਾਰਾਂ ਗਿੱਲੀਆਂ ਹੋ ਗਈਆਂ, ਉਹ ਲਾਈਟ ਬੰਦ ਪਈ ਆ ਵੀਰੇ।
ਸਾਡੀ ਦੀ ਮਾਤਾ ਬਿਮਾਰ ਹੈ ਬਹੁਤ ਜ਼ਿਆਦਾ, ਲੀਵਰ ਦੀ ਮਰੀਜ਼ ਹੈ ਜੀ, ਠੀਕ ਹੈ ਜੀ। ਬਹੁਤ ਜ਼ਿਆਦਾ ਉਹ ਐ ਨਹੀਂ ਪਤਾ ਵੀ ਕੀ ਹੋ ਸਕਦਾ, ਲੀਵਰ ਫਟਿਆ ਹੋਇਆ। ਅਸੀਂ ਇਹੀ ਗੱਲ ਕਰਦੇ ਹਾਂ ਸਰਕਾਰ ਨੂੰ, ਵੋਟਾਂ ਵੇਲੇ ਤੁਹਾਡੇ ਨਾਲ ਤੇ ਸਾਰੀ ਸਪੋਰਟ ਕਰੀ ਹੈ। ਹੁਣ ਸਾਡੀ ਬਾਈ ਬਲਬੀਰ ਜੀ ਨੂੰ ਇਹੀ ਬੇਨਤੀ ਹੈ, ਸਿਹਤ ਮੰਤਰੀ ਹੈ, ਆ ਕੇ ਦੇਖੇ ਜਦੋਂ ਉਸੇ ਦੇ ਜ਼ਿਲ੍ਹੇ 'ਚ ਇਹੀ ਹੀਲਾ ਹੋ ਰਿਹਾ, ਬਾਹਰ ਤਾਂ ਨਹੀਂ ਕੀ ਕੁਛ ਹੀਲਾ ਹੋ ਰਿਹਾ ਯਾਰ।
ਮੇਰਾ ਨਾਮ ਆਸ਼ੂ ਹੈ ਜੀ, ਸਮਾਣੇ ਤੋਂ ਆਇਆ ਜੀ। ਟੈਸਟ ਲੈ ਕੇ ਮਿੰਟ ਬਾਅਦ ਦੇ ਦਿੰਦੇ ਆ ਜੀ। ਉਹ ਮੇਰੇ ਡੈਡੀ ਆਇਆ ਜੀ, ਫਾਦਰ ਸਾਹਿਬ ਜੀ, ਉਹਨਾਂ ਨੇ ਬਾਹਰ ਟੈਸਟ ਤੇ ਲੈ ਜਾਓ। ਮੈਂ ਕਿਹਾ ਜੀ ਲਾਈਟ ਨਹੀਂ ਹੈਗੀ, ਕਹਿੰਦੇ ਲਾਈਟ ਨਹੀਂ ਹੈਗੀ, ਬਾਹਰ ਲੈ ਜਾਓ ਜੀ। ਹੁਣ ਉਹਨੂੰ ਬਾਹਰ ਕਿੱਥੇ ਲੈ ਜਾਵਾਂ? ਲਾਈਟ ਤਾਂ ਹੈ ਨਹੀਂ ਸਰ ਜੀ। ਜੇ ਲਾਈਟ ਹੋਵੇ ਤਾਂ ਹੀ ਲੈ ਜਾਵਾਂਗੇ ਸਰ ਜੀ।
ਮੈਨੂੰ ਚੌਦਾਂ ਨੰਬਰ ਤੇ ਬਾਰਾਂ ਨੰਬਰ, ਗਿਆਰਾਂ ਨੰਬਰ, ਇੱਕ ਵਾਰਡ 'ਚ ਲਾਈਟ ਹੈਗੀ ਆ, ਤਿੰਨ ਵਾਰਡਾਂ 'ਚ ਲਾਈਟ ਨਹੀਂ ਹੈਗੀ। ਆਹ ਕੀ ਸਿਸਟਮ ਹੈ? ਮੇਰੇ ਸਾਹਮਣੇ ਸਾਹਮਣੇ ਦੇਖਦੇ ਚੌਦਾਂ ਨੰਬਰ ਵਾਰਡ 'ਚ ਦੋ ਮਰੀਜ਼ ਮਰ ਗਏ ਲਾਈਟ ਦੀ ਵਜ੍ਹਾ ਨਾਲ। ਲਾਈਟ ਅੱਠ ਵਜੇ ਦੀ ਗਈ ਹੋਈ ਹੈ, ਤੁਸੀਂ ਆਪ ਦੇਖ ਲਓ। ਮੇਰੇ ਡੈਡੀ ਨੂੰ ਪ੍ਰੋਬਲਮ ਹੈ ਇਨਫੈਕਸ਼ਨ ਦੀ, ਜਾ ਕੇ ਦੇਖ ਲਓ ਕੀ ਪ੍ਰੋਬਲਮ ਹੋ ਰਹੀ ਹੈ ਉਹਨਾਂ ਦਾ। ਆਪ ਮੈਂ ਤੁਹਾਨੂੰ ਦਿਖਾ ਕੇ ਲਿਆਣਾ ਕਿੱਦਾਂ ਸਾਹ ਲੈ ਰਹੇ ਨੇ ਉਹ।